ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਬੀਤੇ ਕੱਲ ਭਾਖੜਾ ਨਹਿਰ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਨੇ ਛਲਾਂਗ ਲਗਾ ਦਿੱਤੀ ਤੇ ਵੇਖਦੇ ਹੀ ਵੇਖਦੇ ਉਹ ਨਹਿਰ ਦੇ ਵਿੱਚ ਡੁੱਬ ਗਈ ਤੇ ਜਿਸ ਦੀ ਲਾਸ਼ ਗੰਗੂਵਾਲ ਗੇਟਾਂ ਤੇ ਅੱਜ ਸਵੇਰੇ ਲੱਗ ਜਾਂਦੀ ਹੈ। ਜਿਸ ਤੋਂ ਬਾਅਦ ਇਸ ਦੀ ਸੂਚਨਾ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ ਤਾਂ ਸਵੇਰੇ ਜਦੋਂ ਪਰਿਵਾਰਕ ਮੈਂਬਰ ਪਹੁੰਚਦੇ ਹਨ ਤਾਂ ਉਹਨਾਂ ਵੱਲੋਂ ਪਛਾਣ ਕਰ ਲਈ ਜਾਂਦੀ ਹੈ ਕਿ ਉਹਨਾਂ ਦੇ ਬਜ਼ੁਰਗ ਦੀ ਹੀ ਇਹ ਲਾਸ਼ ਹੈ। ਜਿਸ ਤੋਂ ਬਾਅਦ ਸਥਾਨਕ police ਨੂੰ ਨਾਲ ਲੈ ਕੇ ਗੋਤਾਖੋਰ ਦੀ ਮਦਦ ਦੇ ਨਾਲ ਮ੍ਰਿਤਕਾਂ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ ਜਾਂਦਾ ਹੈ। ਮ੍ਰਿਤਕਾ ਦੀ ਪਹਿਚਾਣ ਤੀਰਥੋ ਦੇਵੀ ਵਾਸੀ ਪਿੰਡ ਕਲਿੱਤਰਾ ਵਜੋਂ ਹੋਈ ਹੈ, ਜਿਨ੍ਹਾਂ ਦੀ ਉਮਰ 75 ਸਾਲ ਸੀ ਤੇ ਮਾਨਸਿਕ ਤੌਰ ਤੇ ਉਹ ਪਰੇਸ਼ਾਨ ਸਨ। police ਵੱਲੋਂ ਉਹਨਾਂ ਦੀ ਡੈੱਡ ਬੋਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਧਾਰਾ 174 ਦੀ ਕਾਰਵਾਈ ਕਰਦੇ ਹੋਏ ਪੋਸਟਮਾਰਟਮ ਕਰਵਾ ਕੇ ਮ੍ਰਿਤਕਾ ਦੀ ਲਾਸ਼ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਮੈਂ ਇਹ ਕੱਲ੍ਹ ਪਤਾ ਲੱਗਿਆ ਸਾਨੂੰ ਵੀ ਕਲਿੱਤਰਾਂ ਤੇ ਉਹ ਜਿਹੜੀ ਲੇਡੀਜ਼ ਨੇ ਛਲਾਂਗ ਮਾਰੀ, ਛਲਾਂਗ ਮਾਰ ਕੇ ਉਹ ਅੱਜ ਡੈੱਡ ਬੋਡੀ ਇੱਥੇ ਲੱਗੀ ਹੋਈ ਸੀ। ਮੈਨੂੰ ਟੈਲੀਫੋਨ ਕੀਤਾ ਵੀ ਨਹੀਂ ਇੱਦਾਂ ਕਰਕੇ ਡੈੱਡ ਬੋਡੀ ਸਾਡੀ ਲੱਗੀ ਵੀ ਹੈ ਗੰਗੂਵਾਲ ਪਾਵਰ ਹਾਊਸ 'ਚ, ਤੁਸੀਂ ਆ ਕੇ। ਮੈਂ ਡੈੱਡ ਬੋਡੀ ਕੱਢ ਕੇ ਘਰਦਿਆਂ ਨੂੰ ਦੇ ਦਿੱਤੀ। ਡੈੱਡ ਬੋਡੀ ਕੱਢੀ, ਨਾਲ police ਪ੍ਰਸ਼ਾਸਨ ਵੀ ਨਾਲ ਤਾਂ ਪਰਿਵਾਰ ਦੇ ਮੈਂਬਰ ਸਾਰੇ ਨਾਲ ਤੇ ਉਹਨੂੰ ਪਛਾਣ ਕੀਤੀ। ਫਿਰ ਬੋਡੀ ਕੱਢ ਕੇ ਉਹਨਾਂ ਨੂੰ police ਨੂੰ ਦੇਤੀ ਆਪਾਂ, ਉਹ police ਸਿਵਲ ਹਸਪੀਟਲ ਵਿੱਚ ਲੈ ਕੇ ਉਹਨਾਂ ਨੂੰ। ਅੱਗੇ ਤੇ ਭਾਜੀ ਕੋਈ ਵੀ ਡੈੱਡ ਬੋਡੀ ਕਿੱਦਾਂ ਦੀ ਵੀ ਕਿਸੇ ਪ੍ਰਕਾਰ ਦੀ ਡੈੱਡ ਬੋਡੀ ਹੋਵੇ ਤਾਂ ਮੇਰਾ ਫੋਨ ਨੰਬਰ ਹੈ 84379 37037, 8437937037। ਬਹੁਤ ਹੀ ਬਹੁਤ ਧੰਨਵਾਦ rakeshrana ਜੀ ਦਾ।